ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਧੀਆ ਫਾਰਮ YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੁੰਗਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼ੇਰੇ ਭਾਈ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਆ ਗੱਭਣ ਗਾਂ ਤੁਹਾਨੂੰ ਦਿਖਾਉਣੀ ਆ ਤੇ ਇੱਕ ਆ ਸੂਈ ਸਵਾਈ ਗਾਂ ਤੁਹਾਨੂੰ ਦਿਖਾਉਣੀ ਆ। ਹਰ ਵੀਡੀਓ 'ਚ ਬੇਨਤੀ ਇਹੀ ਹੁੰਦੀ ਆ ਵੀ ਇੱਥੇ ਆ ਕੇ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ। ਅਸੀਂ ਕਦੇ ਵੀ ਨਹੀਂ ਕਹਿੰਦੇ ਵੀ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਰੰਟੀ ਤੇ ਪਸ਼ੂ ਲੈ ਜਾਓ, ਤੇ ਬਾਕੀ ਸਾਡੀ ਗੱਲ ਤੇ ਵੀ ਜ਼ਰੂਰ ਗੌਰ ਕਰਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਕਰੀ ਫਿਰ,
ਨਾ ਵੀਰ ਜੀ ਆਪਣਾ ਸ਼ਮਸ਼ੇਰ ਸਿੰਘ, ਪਿੰਡ ਪੁੰਗਾ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਤੇ ਫੋਨ ਨੰਬਰ ਹੀ ਬੋਲ ਦਿਓ।
ਪੰਝੱਤਰ ਦੋ ਪੰਝੱਤਰ ਦੋ ਨੱਬੇ ਇਕਹੱਤਰ ਚਾਰ ਇਕਿਆਸੀ ਜੀ।
ਠੀਕ ਹੈ।
ਹਾਂਜੀ।
ਗਾਵਾਂ ਚਾਰ ਹੀ,
ਗਾਵਾਂ ਚਾਰ ਭਾਜੀ, ਦੋ ਵੇਗੀਆਂ, ਦੋ ਰਹਿ ਗਈਆਂ ਜੇ, ਇੱਕ ਸੂਈ ਇੱਕ ਗੱਭਣ ਜੋ।
ਦੋ ਉਹ ਜਿਹੜੀਆਂ ਸਾਈਡ ਤੇ ਬੰਨੀਆਂ ਵੇਗੀਆਂ ਹਨਾ, ਉਹ ਸਾਹਮਣੇ ਬੱਝੀਆਂ ਦੋ ਗਾਵਾਂ, ਉਹ ਜਿਹੜੀਆਂ ਆਉਣ ਤੋਂ ਪਹਿਲਾਂ ਹੀ ਵੇਗੀਆਂ ਵਾ ਹਨਾ।
ਹਾਂਜੀ ਹਾਂਜੀ, ਉਹ ਭਾਈ ਜੋੜੀ ਵੇਗੀ ਜੋ। ਹਾਂਜੀ ਹਾਂਜੀ ਭਾਜੀ, ਇੱਕ ਸੂਈ ਤੇ ਗੱਭਣ ਜੋ।
ਹੁਣ ਇੱਕ ਸੂਈ ਤੇ ਗੱਭਣ ਰਹਿ ਗਈ ਹਨਾ। ਪਹਿਲਾਂ ਸੂਈ ਵਿਖਾ ਦਈਏ ਫਿਰ।
ਹਾਂਜੀ, ਇਹਨੂੰ ਹਰੇ ਭਾਜੀ ਤਿੰਨ ਚਾਰ ਦਿਨ ਹੋਏ ਜੋ ਸੂਈ ਨੂੰ, ਵੱਛੀ ਇਹਦੇ ਮਗਰ ਜੋ।
ਅਜੇ ਤਾਜ਼ੀ ਸੂਈ ਆ, ਆਹ ਨਾੜੂ ਜਿਹੜਾ ਤਾਜ਼ਾ ਹੀ ਆ ਨਾਲ ਮਗਰ।
ਹਾਂਜੀ, ਤੇ ਨੌ ਦਸ ਕਿਲੋ ਭਾਜੀ ਬੌਲਾ ਇੱਥੇ ਤਿਆਰ ਜੋ।
ਅੱਛਾ,
ਹਾਂਜੀ, ਦੂਜਾ ਸੂਆ ਬੈਠ ਜੋ, ਜਰਸੀ ਕਰਾਸ।
ਨੌ ਕੁ ਲੀਟਰ ਦੇ ਲਾਗੇ ਬੰਨੇ ਕਹਿੰਦੇ ਵੀ ਮੌਕੇ ਤੇ ਹੈਗਾ। ਸੂਈ ਸਵਾਈ ਆ, ਚਵਾਈ ਇਹਦੀ ਹੋ ਜਾਣੀ ਆ।
ਚਵਾ ਚੂ ਖਾ ਲਈ।
ਚਵਾ ਜਿਹੜਾ ਕਹਿੰਦੇ ਵੀ ਇਹਦਾ ਦਿਖਾਈ ਦੀ ਆ। ਤੇ ਉਤਰਾ ਮੁੱਲ ਕਿੰਨਾ ਕੁ ਰੱਖਣਾ ਇਹਦਾ?
ਮੁੱਲ ਵੀਰ ਜੀ ਇਹਦਾ ਛੋਟਾ ਜਿਹਾ ਹੀ ਆ।
ਕਿੰਨਾ ਕੁ
ਦੁੱਧ ਭਾਜੀ ਬਾਰਾਂ ਤੇਰਾਂ ਕਿਲੋ ਚਵਾਈ ਜਾਊ, ਮੁੱਲ ਕਰਾਉਣ ਨੂੰ ਪੈਂਤੀ ਕਿਲੋ ਤੀਹ ਹਜ਼ਾਰ ਦੇ ਦਈਏ।
ਕਰ ਦੋ ਛੋਟ ਛਾੜ ਹੋਰ ਮਾਸਾ।
ਦੋ ਹਜ਼ਾਰ ਭਾਈ ਉਹ ਛੋੜ ਅਠਾਈ ਹਜ਼ਾਰ ਰੁਪਏ ਦੇ ਦਾਂਗੇ।
ਅੱਛਾ, ਅਠਾਈ ਹਜ਼ਾਰ ਦੀ ਦੇ ਦੋਗੇ।
ਮੌਕੇ ਤੇ ਭਾਈ ਛੋਟ ਛੱਪਾ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ।
ਤੇ ਬਾਕੀ ਕੋਈ ਰੱਸੀ ਰੁੱਸੀ ਨਹੀਂ ਪਾਉਣੀ ਵੀਰ ਜੀ?
ਨਹੀਂ ਨਹੀਂ ਵੀਰ ਜੀ, ਐ ਠੰਡੀ ਸੀ ਜੀ। ਹਾਂ, ਐ ਮੋਟੀ ਧਾਰ।
ਠੀਕ ਹੈ ਜੀ,
ਬਾਕੀ ਹੈ ਵੀਰ ਜੀ ਠੰਡੀ ਸੀਲ ਜੇ ਬੈਠ।
ਠੀਕ ਹੈ।
ਹਾਂਜੀ, ਇਹ ਵੱਛੀ ਮਗਰ।
ਤੇ ਆ ਜਿਹੜਾ ਵਾ ਮਗਰ ਇਹਦੇ ਵੱਛੀ ਆ, ਤੇ ਬਾਕੀ ਆਪਣੀ ਚੋਚ ਵਾ ਕੇ ਖੜਨੀ।
ਹਾਂਜੀ,
ਤੇ ਆ ਜਿਹੜੀ ਆ ਗਈ ਆਪਣੇ ਕੋਲ ਗੱਬਣ।
ਇਹ ਗੱਭਣ ਵੀਰ ਜੀ ਹਫਤਾ ਦਸ ਦਿਨ ਲੈ ਜੂਗੀ ਬੈਠ।
ਠੀਕ ਆ।
ਹਾਂਜੀ,
ਤੇ ਇਹ ਕਿੰਨਾ ਕੁ ਦੁੱਧ ਵਾਲੀ ਜੇ?
ਦੁੱਧ ਭਾਜੀ ਪੰਦਰਾਂ ਤੋਂ ਬਾਹਰ ਚਵਾਈ ਜਾਊਗੀ, ਦੂਜਾ ਸੂਆ ਸੂਣੀ ਜੋ ਐਰਕਾਂ।
ਅੱਛਾ, ਠੀਕ ਆ।
ਹਾਂਜੀ, ਥਣ ਥੁਣ ਭਾਜੀ ਐ ਓਕੇ, ਆਪਣੀ ਕੋਲ ਤਸੱਲੀ ਕਰਕੇ ਪਾਸ ਕਰ ਖੜੇ।
ਤੇ ਥਣ ਥਣ ਓਕੇ ਸਾਰੇ?
ਲੈ ਜਾਓ ਅੱਗੇ, ਥੋੜਾ ਅੱਗੇ ਘੁਮਾ ਲਿਓ। ਆ ਜਾ, ਲੈ ਆਓ।
ਬਾਕੀ ਵੀਰ ਜੀ ਥਣ ਤੁਹਾਨੂੰ ਚੰਗਾ ਲੱਗਾ, ਬਾਕੀ ਹੈ ਠੰਡੀ ਸੀਲ ਜੇ।
ਮੈਂ ਡਰਦੀ ਥੋੜਾ ਜਿਹਾ।
ਹਾਂ, ਥਣ ਦੇਖ ਸਕਦੇ ਤੇ ਲਾਗੇ ਤੋਂ, ਬਾਕੀ ਚੰਗੇ ਗੈਪ ਤੇ ਥਣ ਆ ਤੇ ਜੇ ਚੰਗਾ ਹਵਾਨਾ ਭਰ ਜਾਊਗੀ ਥੱਲੇ।
ਹਾਂਜੀ।
ਤੇ ਇਹ ਕਿੰਨੇ ਕੁ ਦੀ ਦੇ ਦਈਏ ਫਿਰ?
ਇਹ ਵੀਰ ਜੀ ਜਿਹੜੀ ਦੇਣੀ ਹੈ ਪੂਰੇ ਸੈਂਤੀ ਹਜ਼ਾਰ ਰੁਪਏ ਦੀ ਵੈੜ ਦਵਾਂਗੇ।
ਸੈਂਤੀ ਹਜ਼ਾਰ ਦੀ। ਕਿ ਕਰ ਦੋਗੇ ਛੋਟ ਛਾਟ ਮੌਕੇ ਤੇ?
ਹਾਂਜੀ, ਛੋਟ ਛਾੜ ਭਾਜੀ ਮੌਕੇ ਤੇ ਕਰ ਦਾਂਗੇ।
ਠੀਕ ਹੈ, ਕੋਈ ਫੋਨ ਲਾਊਗਾ ਤੇ ਆਪੇ ਹੋ ਜਾਊਗਾ।
ਬਾਕੀ ਹਾਂਜੀ ਵੀਰ ਵੈੜ ਕੋਈ ਸਾਂਭ ਲੈ, ਬਾਕੀ ਦੁੱਧ ਵਾਲੀ ਵੈੜ ਆ।
ਠੀਕ ਹੈ ਜੀ।
ਹਾਂਜੀ, ਬਾਕੀ ਭਾਜੀ ਸੂਈ ਆਪਣੇ ਤਸੱਲੀ ਕਰਕੇ ਚੈੱਕ ਪਾਸ ਕਰਕੇ, ਗੱਬਣ ਵੀ ਇੱਥੇ ਪਾਸ ਕਰਕੇ ਤਸੱਲੀ ਕਰਕੇ ਖੜੇ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ? ਗੱਬਨ ਵੀ ਪਾਸ ਕਰਕੇ ਖੜੋ ਹਨਾ।
ਹਾਂਜੀ।
ਠੀਕ ਹੈ, ਗੱਬਨ ਕਹਿੰਦੇ ਪਾਸ ਕਰਕੇ ਲੈ ਜਾਓ, ਸੂਈ ਦੀ ਆਪਣੀ ਇੱਥੇ ਚਵਾਈ ਕਰਕੇ ਲੈ ਜਾਓ, ਇੱਥੇ ਵੇਖ ਕੇ ਲੈ ਜਾਓ, ਫਿਰ ਨਾ ਕੋਈ ਤੁਹਾਨੂੰ ਗੱਲ ਰਵੇ ਤੇ ਨਾ ਕੋਈ ਸਾਨੂੰ ਰਵੇ ਜੀ।